ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਮੱਦੋਕੇ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ, ਨੇੜੇ ਪਿੰਡ ਬੁੱਟਰ ਜੀ, ਢੁੱਡੀ ਕੇ ਤੇ ਇਧਰਲੇ ਪਾਸੇ ਡਾਲਾ ਰਹਿ ਜਾਂਦਾ ਜੀ, ਤਖਾਨ ਵੱਧ ਵੀ ਨੇੜੇ ਆ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੌਪ ਕਲਾਸ ਸੱਤ ਹੀਫਰਾਂ ਲੈ ਕੇ ਆਂਦੀਆਂ ਨੇ ਜੀ, ਤੇ ਸੱਤੇ ਦੀਆਂ ਸੱਤੇ ਵੀਰੇ ਗਰੰਟਡ ਖੀਰੀਆਂ ਹੋਣਗੀਆਂ ਜੀ। ਤੁਸੀਂ ਨਵਾਂ ਫਾਰਮ ਸ਼ੁਰੂ ਕਰਨਾ ਤਾਂ ਇੱਕ ਤੋਂ ਇੱਕ ਤੋਹਫਾ ਹੀ ਆ, ਮੁੱਲ ਵੀ ਛੋਟੇ ਛੋਟੇ ਹੋਣਗੇ ਜੀ। ਵੀਡੀਓ ਨੂੰ ਐਂਡ ਤੱਕ ਦੇਖਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਤੁਹਾਨੂੰ ਨਗ ਕੋਈ ਵੀ ਪਸੰਦ ਆਉਂਦਾ ਕਿ ਤਸੱਲੀ ਪਰਖ ਤੁਸੀਂ ਕਰਨੀ ਆ। ਆ ਜਾਓ ਜੀ, ਇੱਥੇ ਆ ਜਾਓ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਅਮਰਜੀਤ ਸਿੰਘ ਜੀ, ਪਿੰਡ ਮੱਦੋਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਤਹਿਸੀਲ। ਠੀਕ ਹੈ ਜੀ, ਮੋਬਾਈਲ ਨੰਬਰ ਦੱਸ ਦਿਓ ਜੀ।
ਅਠਾਨਵੇਂ ਇਕਵੰਜਾ ਛਪੰਜਾ ਅੱਠ ਉਣਾਹਠ।
ਠੀਕ ਹੈ ਬਾਈ, ਜਿਹੜੇ ਸੱਤੇ ਦੇ ਸੱਤੇ ਨਗ ਗਰੰਟਡ ਖੀਰੇ ਆ ਜੀ, ਕੋਈ ਵੀ ਸੱਜਣ ਆ ਕੇ ਦੰਦ ਵੇਖ ਸਕਦਾ ਜੀ।
ਹਾਂਜੀ, ਕਰੰਟ ਕੇ ਹੈ ਜੀ। ਹਾਂਜੀ, ਦੇਖ ਸਕਦਾ ਜੀ।
ਠੀਕ ਹੈ ਵੀਰੇ, ਆਪਾਂ ਜੋੜਾ ਜੋੜਾ ਤੋਰਾਂਗੇ ਜੀ। ਜਿਹੜੀ ਇੱਕ ਨੰਬਰ ਦੀ ਉਮਰ ਕਿੰਨੀ ਆ ਜੀ?
ਛੇ ਕੁ ਮਹੀਨੇ ਹੋ ਜੀ।
ਤੇ ਦੋ ਨੰਬਰ ਦੀ ਜੀ?
ਸੱਤ ਛੇ ਸੱਤ ਕੁ ਮਹੀਨੇ ਜੀ ਜੀ ਹਾਂਜੀ।
ਛੇ ਸੱਤ ਮਹੀਨੇ ਜੀ। ਠੀਕ ਆ, ਮਾੜਾ ਜਿਹਾ ਫੜਿਓ ਵੀਰੇ, ਝੋਲੀ ਦਿਖਾ ਦੇਗੇ। ਫੋਟ ਛਾਂਗ ਤਾਂ ਹੈ ਨਹੀਂ ਜੀ ਇਹਨਾਂ ਦੇ?
ਨਹੀਂ ਜੀ, ਇਹਨਾਂ ਦੇ ਹੈ ਨਹੀਂ।
ਠੀਕ ਆ, ਝੋਲੀ ਸੋਹਣੀ ਆ ਜੀ, ਇਧਰੋਂ ਵੀ ਤੁਹਾਨੂੰ ਚੈੱਕ ਕਰਾ ਦਿੰਨੇ ਆ। ਤੋਰ ਦੀ ਵੀਰੇ, ਇਦਾਂ ਕਰੋ ਤੁਸੀਂ ਇਕੱਠਾ ਹੀ ਤੋਰ ਲਿਓ ਜੀ ਜੋੜਾ।
ਦੋਨੇ ਤੋਂ
ਛੇ ਤੋਂ ਸੱਤ ਮਹੀਨੇ ਜੋੜੇ ਦੀ ਉਮਰ ਆ।
ਜੋੜੇ ਖਾ ਦੇ।
ਜੇ ਆਪਾਂ ਕੁਆਲਿਟੀ ਦੀ ਗੱਲ ਕਰੀਏ ਤਾਂ ਕੁਆਲਿਟੀ ਬਹੁਤ ਚੰਗੀਆਂ ਨੇ, ਪ੍ਰਿੰਟ ਸੋਹਣੇ ਆਏ।
ਹਾਂ, ਦੋਨੇ ਚ
ਜੋੜਾ ਇਕੱਠਾ ਹੀ ਫੜ ਲਿਓ ਜੀ, ਪ੍ਰਿੰਟ ਬਹੁਤ ਸੋਹਣਾ ਗਾ, ਤੁਸੀਂ ਦੇਖ ਸਕਦੇ ਹੋ। ਬਾਕੀ ਬਈ ਸਵੀਆਂ ਪਲੀਆਂ, ਕੋਈ ਆਏ ਨਹੀਂ ਗੀਆਂ, ਲਿੱਸੀਆਂ ਲਾਵੀਆਂ ਨਹੀਂ ਕਰਮਾਂ ਵਾਲੀਆਂ। ਤੁਸੀਂ ਥੋੜਾ ਬਜਟ ਆ, ਥੋੜੇ ਪੈਸੇ ਲਾਉਣੇ ਆ ਤਾਂ ਤੁਹਾਡੇ ਵਾਸਤੇ ਛੋਟੇ ਬੱਚੇ ਪਾਲ ਲਿਓ, ਤੇ ਤੁਹਾਨੂੰ ਵੀ ਪਤਾ ਵੱਧ ਤੋਂ ਵੱਧ ਇਹਨਾਂ ਨੇ ਪੰਜ ਕੁ ਮਹੀਨੇ ਸੇਵਾ ਕਰ ਲਈ, ਚਾਰ ਮਹੀਨੇ, ਤੇ ਇਹਨਾਂ ਨੇ ਇੱਕਦਮ ਹੀ ਕੱਦ ਕਰ ਜਾਣਾ ਤੇ ਸੋਹਣੀਆਂ ਵਹਿੜਾਂ ਬਣ ਜਾਣਗੀਆਂ।
ਛੱਡ ਦੇ ਕੋਈ।
ਛੋਟੇ ਬੱਚੇ ਆ, ਬਾਕੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ। ਇੱਕ ਨੰਬਰ ਦੀ ਡਿਮਾਂਡ ਕਿੰਨੀ ਹੈ ਜੀ
ਦਸ ਹਜ਼ਾਰ ਜੀ।
ਤੇ ਦੋ ਨੰਬਰ ਦੀ ਜੀ?
ਚੌਦਾਂ ਹਜ਼ਾਰ ਜੀ।
ਚੌਦਾਂ ਹਜ਼ਾਰ ਰੁਪਿਆ। ਇਹ ਚੌਵੀ ਹਜ਼ਾਰ ਦਾ ਤੁਹਾਨੂੰ ਜੋੜਾ ਮਿਲ ਜੂਗਾ ਜੀ। ਇੱਕ ਨੰਬਰ ਦੀ ਦਸ ਹਜ਼ਾਰ ਆ, ਦੋ ਨੰਬਰ ਦੀ ਚੌਦਾਂ ਹਜ਼ਾਰ। ਜੇ ਤੁਸੀਂ ਕੱਲੀ ਕੱਲੀ ਵੀ ਲੈਣੀ ਚਾਹੁੰਦਾ ਹੋਵੇ ਤੇ ਕੱਲੀ ਕੱਲੀ ਵੀ ਬਾਈ ਕਹਿੰਦਾ ਦੇ ਦਾਂਗੇ, ਤੇ ਜੇ ਕੋਈ ਇਕੱਠੀਆਂ ਮਿਲਾ ਕੇ ਲੈ ਜੇ ਦੋ ਤਿੰਨ ਚਾਰ ਪੰਜ ਤੇ ਮਾਨਤਾਨ ਉਹਦੇ ਚ ਖੁੱਲਾ ਹੋ ਜਾਊਗਾ।
ਆਹ ਸੀ
ਜਿਹੜੀ ਤਿੰਨ ਨੰਬਰ ਨਗ ਜੀ, ਇਹ ਇਹਦੀ ਕੀ
ਇਹਦਾ ਬਾਰਾਂ ਹਜ਼ਾਰ ਜੀ।
ਉਮਰ ਕਿੰਨੀ ਆ ਜੀ ਇਹਦੀ?
ਉਮਰ ਇੱਕੋ ਜਿਹੀ ਕੋਈ ਤਕਰੀਬਨ ਜੀ ਇਹਨਾਂ ਦਾ।
ਲਗਭਗ ਇਹੀ ਆ ਛੇ ਮਹੀਨਿਆਂ ਤੋਂ ਲੈ ਕੇ ਆਪਾਂ ਨੌਂ ਕੁ ਮਹੀਨੇ ਮੰਨ ਸਕਦੇ ਆ।
ਹਾਂਜੀ, ਇੱਕ ਮਹੀਨੇ। ਹਾਂਜੀ
ਠੀਕ ਆ, ਝੋਲੀ ਸੋਹਣੀ ਆ ਜੀ, ਚੈੱਕ ਕਰ ਸਕਦੇ ਹੋ, ਦਿਖਾ ਦਿੰਨਾ। ਫੋੜਸ਼ਾਂ ਕੋਈ ਵੀ ਨਾਲ ਦਾ ਬੱਚਾ ਵੀ ਵੀਰੇ ਨਾਲ ਹੀ ਕੋੜ ਲਿਓ ਜੀ। ਤੇ ਅੱਗੇ ਇਹਦੀ ਵੀ ਝੋਲੀ ਕਰਮ ਵਾਲੀ ਦੀ ਸੋਹਣੀ ਆ, ਫੋੜ ਛਾਂਗ ਕੋਈ ਵੀ ਨਹੀਂ, ਕੱਲਾ ਕੱਲਾ ਥਣ, ਰੰਗ ਪ੍ਰਿੰਟ ਸਾਰਿਆਂ ਦੇ ਸੋਹਣੇ ਆ।
ਹਾਂਜੀ
ਲੈ ਚੱਲਿਓ ਵੀਰੇ, ਕਿਸੇ ਦਾ ਕੋਈ ਰਿਕਾਰਡ ਤਾਂ ਨਹੀਂ ਮਿਲਿਆ ਜੀ ਆਪਾਂ ਨੂੰ?
ਨਹੀਂ ਜੀ, ਉਹ ਆਪਾਂ ਨੂੰ ਕੋਈ ਰਿਕਾਰਡ ਕੋਈ ਨਹੀਂ।
ਕੋਈ ਰਿਕਾਰਡ ਨਹੀਂਗਾ, ਸਹੀ ਗੱਲ ਆ। ਪਰ ਜਿਹੜੇ ਬੰਦੇ ਪਾਰਖੂ ਹੋਣਗੇ ਵੀਰੇ, ਉਹਨਾਂ ਨੇ ਪਰਖ ਕਰ ਹੀ ਲੈਣੀ। ਬੱਚੇ ਚੰਗੇ ਆ, ਸੋਹਣੇ ਪ੍ਰਿੰਟ ਆਏ ਵੇ ਆ, ਸੋਹਣੇ ਪ੍ਰਿੰਟ ਤੁਹਾਨੂੰ ਵੀ ਪਤਾ ਵੀਰੇ ਚੰਗੇ ਸੀਮਨ ਦੇ ਹੀ ਆਉਂਦੇ ਆ।
ਚੱਲ
ਬਾਕੀ ਜਿਹੜੇ ਬਰੀਡ ਦਾ ਕੰਮ ਕਰਦੇ ਆ, ਆਪਣੇ ਨਾਲੋਂ ਤਜਰਬਾ ਉਹਨਾਂ ਦਾ ਕਈ ਗੁਣਾ ਵੀਰੇ ਜ਼ਿਆਦਾ, ਉਹਨਾਂ ਨੂੰ ਦੱਸਣ ਦੀ ਲੋੜ ਹੀ ਨਹੀਂ, ਉਹਨਾਂ ਨੇ ਆਪੇ ਪਰਖ ਕਰ ਲੈਣੀ ਕਿ ਕਿਹੜੀ ਚੰਗੀ ਆ, ਕਿਹੜੀ ਮਾੜੀ ਆ।
ਲੈ
ਤੇ ਤਿੰਨ ਨੰਬਰ ਦੀ ਡਿਮਾਂਡ ਵੀਰੇ, ਆਹ ਕਾਲੀ ਵੈੜ ਸੀਗੀ, ਆਹ ਬਾਰਾਂ ਹਜ਼ਾਰ।
ਇਹਦਾ ਬਾਰਾਂ ਹਜ਼ਾਰ ਜੀ,
ਤੇ ਚਾਰ ਨੰਬਰ ਜੀ ਤੇਰਾਂ ਹਜ਼ਾਰ।
ਇਹਦਾ ਤੇਰਾਂ ਹਜ਼ਾਰ ਜੀ।
ਇਹ ਉਦਾਂ ਹੀ ਬੰਨਿਓ ਵੀਰੇ, ਨੰਬਰ ਵਾਈਜ਼ ਹੀ ਬੰਨਿਓ।
ਉਹ
ਤਿੰਨ ਨੰਬਰ ਤੇ ਆਹ ਬੰਨ ਦਿਓ ਕਾਲੀ ਜੀ, ਤੇ ਚਾਰ ਨੰਬਰ ਜਿਹੜਾ ਤਿੰਨ ਨੰਬਰ ਦੀ ਡਿਮਾਂਡ ਬਾਰਾਂ ਹਜ਼ਾਰ ਰੁਪਈਆ ਤੇ ਚਾਰ ਨੰਬਰ ਦੀ ਡਿਮਾਂਡ ਹੈਗੀ ਤੇਰਾਂ ਹਜ਼ਾਰ ਜੀ।
ਹਾਂਜੀ,
ਠੀਕ ਆ ਜੀ। ਅੱਗੇ ਆ ਗਿਆ ਜੀ ਪੰਜ ਤੇ ਛੇ ਨੰਬਰ ਜੀ। ਪ੍ਰਿੰਟ ਬੜੇ ਸੋਹਣੇ ਆਏ ਆ। ਉਮਰ ਤੁਹਾਨੂੰ ਮੈਂ ਪਹਿਲਾਂ ਹੀ ਦੱਸਤਾ ਬਈ ਛੇ ਮਹੀਨਿਆਂ ਤੋਂ ਲੈ ਕੇ ਤੇ ਨੌ ਦਸ ਮਹੀਨੇ ਉਮਰ ਆ।
ਖੋਲ
ਫੋੜ ਛਾਂਕ ਇਹਦੇ ਵੀ ਨਹੀਂ ਭੋਰਾ, ਕੁਆਲਿਟੀ ਇਹਦੀ ਵੀ ਤੁਸੀਂ ਚੈੱਕ ਕਰ ਸਕਦੇ। ਤੋਰ ਦੀ ਵੀਰੇ ਜੋੜਾ ਇਹ
ਜੋੜਾ ਹੀ ਖੋਲ
ਚੰਗਾ ਜੀ, ਪ੍ਰਿੰਟ ਪ੍ਰੁੰਟ ਸੋਹਣੇ ਆਏ ਵੇ ਆ, ਫੇਸ ਕੁਆਲਿਟੀਆਂ ਸੋਹਣੀਆਂ, ਪਿੰਕ ਨੋਜ਼ ਨੇ ਜੀ, ਸੰਭੀਆਂ ਪਲੀਆਂ ਰਾਜੀ ਹੀਫਰਾਂ ਨੇ।
ਲੈ
ਲੈ ਜਾਊਗਾ ਜਿਹੜਾ ਵੀਰ, ਸਾਂਭ ਲੂਗਾ, ਸੇਵਾ ਗੌਰ ਕਰ ਲੂਗਾ ਤੇ ਤੁਹਾਡੇ ਵਾਸਤੇ ਚੀਜ਼ ਚੰਗੀ ਹੈ ਵੀਰੇ, ਸਾਂਭ ਸੰਭਾਲ ਨਾਲ ਹੀ ਹੁੰਦਾਗਾ। ਬਾਕੀ ਆ ਧਲਿਆਰਾ ਲੈ ਜਾਣਾ ਵੀਰੇ ਇੱਕ ਬੱਚੇ ਦਾ ਦੂਜੇ ਦਾ ਜੀ, ਤੇ ਕੁਆਲਿਟੀ ਕੁਆਲਿਟੀ ਇਹਦੀ ਪੂਰੀ ਚੰਗੀ ਆ।
ਕੋਈ ਨਾ ਬਚਾ ਕੇ ਜੇ ਕਢਾ ਲਾ ਕਿਹੜਾ ਬਸ।
ਬਾਕੀ ਕੋਈ ਗੱਲ ਨਹੀਂ ਜੀ, ਚਲੋ ਕੋਈ ਗੱਲ ਨਹੀਂ।
ਕੋਈ ਨਾ ਕੋਈ ਨਾ ਕੋਈ ਨਾ।
ਚਾਰ ਨੰਬਰ ਆਪਾਂ ਨਗ ਦਿਖਾਤੇ ਆ, ਤੇ ਆ ਪੰਜ ਨੰਬਰ ਦੀ ਕੀ ਡਿਮਾਂਡ ਆ ਜੀ?
ਚਾਰ ਨੰਬਰ ਵਾ ਜੀ। ਪੰਜ ਨੰਬਰ ਦਾ ਸਤਾਰਾਂ ਹਜ਼ਾਰ ਜੀ।
ਠੀਕ ਆ। ਤੇ ਪੰਜ ਤੇ ਆ ਗਿਆ ਛੇ ਨੰਬਰ ਡਿਮਾਂਡ। ਛੇ ਨੰਬਰ ਦੀ ਕੀ ਡਿਮਾਂਡ ਆ ਜੀ?
ਛੇ ਨੰਬਰ ਦਾ ਇੱਕੀ ਹਜ਼ਾਰ ਜੀ।
ਇੱਕੀ ਹਜ਼ਾਰ ਜੀ।
ਹਾਂ, ਇਹਦਾ ਬਾਈ ਜੀ, ਬਾਈ ਹਜ਼ਾਰ।
ਠੀਕ ਆ, ਬਾਈ ਹਜ਼ਾਰ ਜੀ। ਪੰਜ ਨੰਬਰ ਦਾ ਸਤਾਰਾਂ ਹਜ਼ਾਰ, ਪੰਜ ਨੰਬਰ ਆ ਵੱਛੀ ਆ ਜੀ, ਤੇ ਛੇ ਨੰਬਰ ਦੀ ਹੈਗੀ ਆ ਬਾਈ ਹਜ਼ਾਰ ਰੁਪਿਆ ਡਿਮਾਂਡ ਆ।
ਕੋਈ ਨਾ ਕੋਈ
ਇਹ ਨਿੱਗਰ ਆ, ਇਹ ਲਗਭਗ ਹੋਊਗੀ ਨੌ ਤੋਂ ਦਸ ਮਹੀਨੇ ਬੰਨ ਦਿਓ ਜੀ।
ਇਹ ਇਹ ਹੋ ਹੋਊਗੀ ਜੀ।
ਅੱਗੇ ਜੀ ਨਗ ਆ ਗਿਆ ਵੀਰੇ ਆਪਣਾ ਸੱਤ ਨੰਬਰ ਜੀ।
ਚੱਲ
ਹਾਂ, ਇਹਦੇ ਥੋੜੇ ਥੋੜੇ ਟੈਮਕਣੇ ਆ ਕਿ ਫੋਟਾਂ ਜੀ ਆਪਾਂ ਦਿਖਾ ਹੀ ਦਿੰਨੇ ਆ।
ਹਾਂਜੀ, ਇਹ ਦਿਖਾਈ ਦਿਓ ਜੀ, ਦਿਖਾਈ ਦਿਓ,
ਲਓ ਜੀ, ਕੋਸ਼ਿਸ਼ ਤੁਹਾਨੂੰ ਕਰਾਂਗੇ। ਇਹ ਇੱਧਰ ਨੂੰ ਹੱਕਿਓ ਜੀ ਥੋੜਾ ਜਿਹਾ, ਇਹਦੀ ਝੋਲੀ ਨਹੀਂ ਦਿਖਦੀ ਗੀ, ਕੈਮਰੇ 'ਚ ਦਿਖਾਇਆ ਜਾਵੇ ਤੇ ਜਿਹੜਾ ਵੀਰ ਸੱਜਣ ਚੱਲ ਕੇ ਆਊਗਾ। ਚਲੋ ਰਹਿਣ ਦਿਓ ਜੀ, ਕੋਈ ਗੱਲ ਨਹੀਂ। ਇਹਦੇ ਬਾਈ ਦੋ ਟੈਮਕਣੇ ਜਾਂ ਫੋਟਾਂ ਹੋਣਗੀਆਂ, ਇਹ ਝੋਲੀ ਦਿਖਾ ਨਹੀਂ ਰਹੀ ਤੇ ਨਹੀਂ ਤੁਹਾਨੂੰ ਚੈੱਕ ਵੀ ਕਰਵਾ ਦੇਣੀ ਸੀ। ਇਹ ਏ ਆਈ ਦੇ ਕਾਬਲ ਹੀ ਆ।
ਕਰਾ ਦਿੰਦੇ ਹਾਂ।
ਕੁਆਲਿਟੀ ਤੁਸੀਂ ਦੇਖ ਹੀ ਸਕਦੇ ਹੋ, ਤੋੜ ਕੇ ਦਿਖਾ ਦਿਓ ਜੀ।
ਲੈ ਇਹਨੂੰ ਲੈ, ਕੋਈ ਨਾ, ਇਹਨੂੰ ਲੈ ਜਾ ਸਰ ਦੇ।
ਏ ਆਈ ਦੇ ਕਾਬਲ ਹੀ ਆ ਜੀ ਇਹ। ਝੋਲੀ ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰੂੰਗਾ ਜੇ ਦਿਸ ਗਈਆਂ ਜੀ।
ਠੀਕ ਆ ਬਾਈ, ਚਲੋ ਕੋਈ ਗੱਲ ਨਹੀਂ, ਉਹ ਤੁਸੀਂ ਬਾਈ ਕੋਲੋਂ ਫੋਟੋ ਵਗੈਰਾ ਮੰਗਾ ਲਿਓ ਵੀਰੇ। ਬਾਕੀ ਕੁਆਲਿਟੀ ਤੁਸੀਂ ਚੰਗੀ ਆ ਇਹਦੀ, ਏ ਆਈ ਦੇ ਕਾਬਲ ਹੀ ਆ।
ਮੋਹਰੇ ਫੇਸ ਜਿਹਾ ਦਿਖਾ ਦੀ ਇਹਦਾ, ਮੋਹਰੇ ਫੇਸ ਜਿਹਾ ਦਿਖਾ।
ਕੋਈ ਵੀ ਵੀਰ ਆਪਦੀ ਲਿਜਾ ਕੇ ਦਸ ਪੰਦਰਾਂ ਦਿਨ ਸੇਵਾ ਕਰਕੇ ਤੇ ਏ ਆਈ ਕਰਾ ਸਕਦਾ। ਤੇ ਇਹਦੀ ਕੱਲੀ ਦੀ ਕੀਮਤ ਜੀ?
ਇਹਦਾ ਬਾਈ ਹਜ਼ਾਰ ਜੀ।
ਇਹਦਾ ਵੀ ਬਾਈ ਹਜ਼ਾਰ ਬੰਨ ਲਿਓ ਜੀ ਬਸ। ਤੇ ਜੇ ਬਾਈ ਕੋਈ ਸੱਤੇ ਦੀਆਂ ਸੱਤੇ ਇਕੱਠੀਆਂ ਲੈ ਜੇ ਜੀ?
ਫਿਰ ਲੱਖ ਦੀਆਂ ਦੇ ਦਿਆਂਗੇ ਜੀ।
ਹਾਂ, ਇੱਕ ਲੱਖ ਦੀਆਂ ਸੱਤੇ ਦੇ ਦਾਂਗੇ।
ਹਾਂ, ਦੇ ਦਿਆਂਗੇ।
ਠੀਕ ਆ, ਇੱਕ ਲੱਖ ਤੇ ਦਸ ਹਜ਼ਾਰ ਰੁਪਈਆ ਇਹਦਾ ਟੋਟਲ ਬਣੂਗਾ ਜੀ। ਜੇ ਕੋਈ ਸੱਤੇ ਦੀਆਂ ਸੱਤੇ ਬਾਈ ਕਹਿੰਦਾ ਇਕੱਠੀਆਂ ਲੈ ਜਾਊਗਾ ਤਾਂ ਆਪਾਂ ਲੱਖ ਰੁਪਈਏ ਦੀਆਂ ਦੇ ਦਾਂਗੇ। ਬੱਚੀਆਂ ਚੰਗੀਆਂ ਨੇ, ਸਾਂਭਣ ਦੇ ਯੋਗ ਨੇ। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।